ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸੋ ਬੀਤੀ ਰਾਤ ਜੋ ਡੇਢ ਵਜੇ ਦੇ ਕਰੀਬ ਇੰਡੀਆ ਵੱਲੋਂ ਪਾਕਿਸਤਾਨ ਦੀ ਨੌ ਟੈਰਰਿਸਟ ਥਾਵਾਂ ਦੇ ਉੱਤੇ ਜੋ ਕਿ ਇਹ ਅਟੈਕ ਕੀਤਾ ਗਿਆ, ਏਅਰ ਸਟ੍ਰਾਈਕ ਕੀਤੀ ਗਈ। ਤੁਸੀਂ ਲਾਈਵ ਤਸਵੀਰਾਂ ਵੇਖ ਰਹੇ ਹੋ ਇਹ, ਜਿੱਥੇ ਕਿ ਰਾਤ ਦੇ ਡੇਢ ਵਜੇ ਦੇ ਕਰੀਬ ਜੋ ਕਿ ਇਹ ਏਅਰ ਸਟ੍ਰਾਈਕ ਇੰਡੀਆ ਵੱਲੋਂ ਪਾਕਿਸਤਾਨ ਦੀ ਨੌ ਟੈਰਰਿਸਟ ਥਾਵਾਂ ਦੇ ਉੱਤੇ ਕੀਤੀ ਗਈ ਹੈ ਤੇ ਪੂਰਨ ਤੌਰ 'ਤੇ ਜੋ ਕਿ ਇਹ ਏਅਰ ਸਟ੍ਰਾਈਕ ਕਾਮਯਾਬ ਰਹੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਜੋ ਕਿ ਪਿਛਲੇ ਦਿਨੀ ਪਾਕਿਸਤਾਨ ਵੱਲੋਂ ਜੋ ਕਿ ਪਹਿਲਗਾਮ ਵਿਖੇ ਛੱਬੀ ਮਾਸੂਮਾਂ ਦੀ ਜੋ ਕਿ ਜਾਨ ਲਿੱਤੀ ਗਈ ਸੀਗੀ, ਸਿਵਲੀਅਨਸ ਦੀ ਜਾਨ ਲਿੱਤੀ ਗਈ ਸੀਗੀ, ਧਰਮ ਪੁੱਛ ਕੇ ਜੋ ਕਿ ਜਾਨ ਲਿੱਤੀ ਗਈ ਸੀਗੀ ਤੇ ਉਸ ਦੇ ਜੋ ਕਿ ਬਰਖਲਾਫ ਇਹ ਇੱਕ ਵੱਡਾ ਅਟੈਕ ਜੋ ਕਿ ਇੰਡੀਆ ਵੱਲੋਂ ਪਾਕਿਸਤਾਨ ਦੀ ਨੌ ਟੈਰਰਿਸਟ ਥਾਵਾਂ ਉੱਤੇ ਕੀਤਾ ਗਿਆ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਇੱਥੇ ਕਿ ਤਰਥੱਲੀ ਜੋ ਕਿ ਪਾਕਿਸਤਾਨ ਵਿਖੇ ਮੱਚ ਗਈ ਹੈ ਇੱਕ ਵਾਰੀ, ਜੋ ਕਿ ਇਹ ਬਹੁਤ ਵੱਡਾ ਅਟੈਕ ਏਅਰ ਸਟ੍ਰਾਈਕ ਜੋ ਕਿ ਇੰਡੀਆ ਵੱਲੋਂ ਕੀਤੀ ਗਈ ਸੀ। ਇਸ ਏਅਰ ਸਟ੍ਰਾਈਕ ਦੇ ਉੱਪਰ ਭਾਰਤ ਦੇ ਪ੍ਰਧਾਨ ਮੰਤਰੀ ਰਾਤ ਡੇਢ ਵਜੇ ਪੂਰਨ ਤੌਰ 'ਤੇ ਜੋ ਕਿ ਨਿਗਾਹ ਬਣਾਈ ਹੋਈ ਸੀ। ਲਾਈਵ ਜੋ ਕਿ ਉਹਨਾਂ ਵੱਲੋਂ ਇਸ ਏਅਰ ਸਟ੍ਰਾਈਕ ਨਿਗਰਾਨੀ ਕੀਤੀ ਜਾ ਰਹੀ ਸੀ। ਉਹਨਾਂ ਵੱਲੋਂ ਖੁਦ ਜੋ ਕਿ ਇਹ ਏਅਰ ਸਟ੍ਰਾਈਕ ਦੇ ਉੱਪਰ ਨਿਗਾਹ ਰੱਖੀ ਗਈ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਏਅਰ ਸਟ੍ਰਾਈਕ ਨੇ ਜੋ ਕਿ ਭਾਰਤ ਵੱਲੋਂ ਜੋ ਕਿ ਨੌ ਥਾਵਾਂ 'ਤੇ ਪਾਕਿਸਤਾਨ ਦੀ ਟੈਰਰਿਸਟ ਥਾਵਾਂ 'ਤੇ ਜੋ ਕਿ ਏਅਰ ਸਟ੍ਰਾਈਕ ਕੀਤੀ ਗਈ ਹੈ ਅਤੇ ਇਸ ਏਅਰ ਸਟ੍ਰਾਈਕ ਦੇ ਕਾਰਨ ਪਾਕਿਸਤਾਨ ਦੇ ਵਿੱਚ ਤਰਥੱਲੀ ਮੱਚੀ ਹੈ। ਤੇ ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ ਏਅਰਪੋਰਟ ਅੰਮ੍ਰਿਤਸਰ ਏਅਰਪੋਰਟ ਦੀਆਂ, ਇੱਥੇ ਕਿ ਵੱਖ-ਵੱਖ ਜਗ੍ਹਾ 'ਤੇ ਜਾਣ ਵਾਲੀਆਂ ਫਲਾਈਟਾਂ ਵੀ ਜੋ ਕਿ ਹੁਣ ਰੱਦ ਕਰ ਦਿੱਤੀਆਂ ਗਏ ਨੇ। ਲੋਕ ਪਰੇਸ਼ਾਨ ਵੀ ਜ਼ਰੂਰ ਹੋ ਰਹੇ ਹਨ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਪ੍ਰਬੰਧ ਸਿਕਿਉਰਿਟੀ ਦੇ ਬਹੁਤ ਜ਼ਿਆਦਾ ਕੀਤੇ ਗਏ ਨੇ ਏਅਰਪੋਰਟ ਦੇ ਉੱਪਰ ਵੀ, ਜਿੱਥੇ ਕਿ ਵੱਡੀ ਗਿਣਤੀ ਵਿੱਚ ਜੋ ਕਿ ਲਾਈਨਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੇ ਆਪਣੀ ਆਪਣੀ ਲੋਕੇਸ਼ਨਸ 'ਤੇ ਜਾਣਾ ਸੀਗਾ। ਕਈਆਂ ਨੇ ਸਟੇਟ ਬੋਰਡਰਸ 'ਤੇ, ਸਟੇਟਸ ਦੇ ਥਰੂ ਏਅਰ ਦੇ ਏਅਰਪਲੇਨ ਥਰੂ ਸਟੇਟਸ ਦੇ ਵਿੱਚ ਜਾਣਾ ਸੀਗਾ, ਕੰਟਰੀਜ਼ ਦੇ ਵਿੱਚ ਜਾਣਾ ਸੀਗਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਜੋ ਕਿ ਇਸ ਟਾਈਮ ਯਾਤਰੀਆਂ ਦੀ ਜੋ ਕਿ ਲੱਗੀ ਹੋਈ ਹੈ। ਤੇ ਇਸ ਦੇ ਨਾਲ ਨਾਲ ਆਪ ਸਭ ਨੂੰ ਇਹ ਵੀ ਦੱਸ ਦਈਏ ਕਿ ਪੰਜ ਜ਼ਿਲ੍ਹਿਆਂ ਦੇ ਜੋ ਕਿ ਸਕੂਲ ਇਸ ਦੇ ਨਾਲ ਬੰਦ ਕਰ ਦਿੱਤੇ ਗਏ ਨੇ ਬਹੱਤਰ ਘੰਟੇ ਦੇ ਲਈ, ਜਿਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ ਜੋ ਕਿ ਇਸ ਦੇ ਵਿੱਚ ਸ਼ਾਮਿਲ ਹਨ। ਬਾਰਡਰ ਏਰੀਆ ਦੇ ਸਕੂਲ ਸਾਰੇ ਹੀ ਜੋ ਕਿ ਬੰਦ ਕਰ ਦਿੱਤੇ ਗਏ ਨੇ। ਅਗਲੀ ਅਪਡੇਟ ਦੇ ਨਾਲ ਆਪ ਸਭ ਨੂੰ ਮਿਲਦੇ ਹਾਂ, ਵੇਖਦੇ ਹਾਂ ਕੀ ਪ੍ਰੋਪਰ ਅਪਡੇਟ ਜੋ ਕਿ ਆਪ ਨੂੰ ਦਿੱਤੀ ਜਾਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤਾਂ ਆਪ ਸਭ ਤੱਕ ਜੋ ਕਿ ਇਹ ਅਪਡੇਟਸ ਮਾਰਸ਼ਲ ਨਿਊਜ਼ ਵੱਲੋਂ ਪ੍ਰੋਪਰ ਟਾਈਮ ਦੇ ਤੱਕ ਪਹੁੰਚ ਸਕਣ।
ਬਸ ਕਹਿੰਦੇ ਬੰਦ ਹੈ ਜੀ, ਅੰਦਰ ਨਹੀਂ ਜਾਣ ਦੇਣਾ, ਸਟ੍ਰਾਈਕ ਲੱਗੀ ਹੈ, ਤਾਂ ਕੋਈ ਅਪਡੇਟ ਤਾਂ ਰਾਤੀ ਦਿੱਤਾ ਨਹੀਂ ਹੈ।
ठीक है।
हाँ जी।
सर, अभी अभी ये पता लगा कि श्रीनगर में जो मिलिटेंट जो ठिकाने थे उन पे अटैक हुआ, इंडिया ने किया।
जी।
अच्छा किया है जो उन्होंने मारा था निर्दोष लोगों को?
नहीं, वो तो गलत है, निर्दोष लोगों को तो मारना गलत है।
तो जो अब जो अटैक किया है इंडिया ने पाकिस्तान के जो ठिकाने हैं उस पर, अच्छा किया है?
हम्म।
ਅੱਤਵਾਦੀ ਦੇ ਠਿਕਾਣੇ ਤੇ ਅਟੈਕ ਕੀਤਾ।
ਅੱਤਵਾਦੀ ਠਿਕਾਣੇ ਤੇ ਹਮਲਾ ਕੀਤਾ।
ਠੀਕ ਕੀਤਾ ਇੰਡੀਆ ਨੇ।
ਠੀਕ ਹੈ, ਜੇ ਜੇ ਕੋਈ ਜਿੱਦਾਂ ਦਾ ਕਰੇਗਾ ਉਦਾਂ ਦਾ ਭਰੇਗਾ, ਤੇ ਜੇ ਉਹ ਪਹਿਲ ਕਰਨਗੇ ਤਾਂ ਫਿਰ ਇੰਡੀਆ ਦੇ ਵੀ ਪਹਿਲ ਕਰੇਗਾ ਹੀ, ਇੰਡੀਆ ਵੀ ਕਿਹੜਾ ਬਹਿ ਜਾਏਗਾ ਨਾ।
ਨਾਮ ਲਖਵਿੰਦਰ ਸਿੰਘ।
ਅੰਕਲ, ਕਿੱਥੇ ਜਾਣਾ ਸੀ ਤੁਸੀਂ?
ਅਮਰੀਕਾ ਜਾਣਾ।
ਤੇ ਕਦੋਂ ਦੇ ਖੜੇ ਇੱਥੇ?
ਅਸੀਂ ਖੜੇ ਆ ਰਾਤ ਦੇ ਬਾਰਾਂ ਵਜੇ ਦੇ।
ਤੇ ਕੀ ਦੱਸਿਆ ਤੁਹਾਨੂੰ ਉਹਨਾਂ ਨੇ ਏਅਰਪੋਰਟ ਤੇ?
ਦੱਸਿਆ ਕੁਛ ਨਹੀਂ, ਬਾਈ ਦੇ ਮੋੜ ਦੇ ਤੇ ਬਜ਼ਰੰਗ।
ਤੇ ਅੰਕਲ, ਜਿਹੜਾ ਆਪਾਂ ਸ਼੍ਰੀਨਗਰ 'ਚ ਅਟੈਕ ਹੋਇਆ ਹੈ, ਜਿਹੜੇ ਅਹ, ਅੱਤਵਾਦੀਆਂ ਤੇ ਟਿਕਾਣਿਆਂ ਤੇ ਇੰਡੀਆ ਨੇ ਕੀਤਾ, ਚੰਗਾ ਕੀਤਾ ਜੀ ਜਿਨ੍ਹਾਂ ਨੇ ਬਾਰੇ ਸੀ ਸਤਾਈ ਬੰਦੇ?
ਨਾ, ਮਾੜਾ ਹੀ ਕੀਤਾ ਉਹਨਾਂ ਨੇ ਕਿ- ਉਹਨਾਂ ਨੇ ਵਿਚਾਰਿਆਂ ਕਿਉਂ ਮਾਰਿਆ ਬਈ ਉਹਨਾਂ ਨੂੰ ਮਹਾਨ।
ਹੁਣ ਜੇ ਅੱਤਵਾਦੀਆਂ ਨੇ ਜੇ ਤੇ ਅਟੈਕ ਕੀਤਾ, ਇੰਡੀਆ ਨੇ ਸਹੀ ਕੀਤਾ?
ਨਾ, ਉਹ ਨਹੀਂ ਉਹ ਨਹੀਂ ਸਹੀ।
ਨਹੀਂ, ਜਿਹੜਾ ਇੰਡੀਆ ਨੇ ਕੀਤਾ ਹੈ ਅੱਤਵਾਦੀਆਂ ਤੇ।
ਹਾਂ, ਉਹ ਤਾਂ ਸਹੀ ਹੈ। ਹਾਂ।